ਨਿੱਕਾ ਜਿਹਾ ਭੁਝੰਗੀ ਹਜ਼ੂਰ ਸਾਹਿਬ ਤੋਂ ਮੇਰਾ ਮਿੱਤਰ ਬਣਿਆ, ਇਹਨੇ 2 ਮਿੰਟ ਦਾ ਕੋਈ ਸ਼ਬਦ ਸੁਣਾਉਣਾ ਵਾ। ਤੋ ਇਹ ਜਿਹੜਾ ਹਜ਼ੂਰ ਸਾਹਿਬ ਵਾਲਾ ਸਿੰਘ ਆ, ਪਹਿਲਾਂ ਆਪਣਾ ਸ਼ਬਦ ਸੁਣਾਊਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸੂਰਾ ਸੋ ਪਹਿਚਾਨੀਐ, ਜੋ ਲੜੇ ਦੀਨ ਕੇ ਹੇਤ। ਪੁਰਜਾ ਪੁਰਜਾ ਕਤ ਮਰੇ, ਕਬਹੂ ਨ ਛਾਡੇ ਖੇਤ। ਗਗਨ ਤੇ ਮਾਮਾ ਵਾਜਿਆ, ਪਰਿਓ ਨਿਸ਼ਾਨੇ ਘਾਓ। ਖੇਤ ਚ ਮਾਂਦਿਓ ਸੂਰਮਾ, ਅਬ ਜੂਝਨ ਕੋ ਦਾਉ। ਸੂਰਾ ਸੋ ਪਹਿਚਾਨੀਐ, ਜੋ ਲੜੇ ਦੀਨ ਕੇ ਹੇਤ। ਪੁਰਜਾ ਪੁਰਜਾ ਕਤ ਮਰੇ, ਕਬਹੂ ਨਾ ਛਾਡੇ ਖੇਤ।
ਜੈਕਾਰਾ ਛੱਡ ਦੇ
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਤੁਧ ਬਿਨ ਰੋਗ ਰਜਾਈਆਂ ਦਾ ਔਰਦ ਨਾਗ ਨਿਵਾਸਤ ਏਨਾ। ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸੈਨਾ, ਬਿੰਗ ਕਸਾਈਆਂ ਦਾ ਸੈਨਾ। ਯਾਦ ਅਰਦਾਸਾਂ ਨੂੰ ਸਤ ਚੰਗਾ, ਪਤ ਖੇੜੀਆਂ ਦਾ ਐਨਾ, ਪਤ ਖੇੜੀਆਂ ਦਾ ਐਨਾ।
ਬਸ, ਜੈਕਾਰਾ ਛੱਡ ਦੇ।
ਗੱਜ ਕਾਲੇ ਜਾਵੇ, ਨਿਹਾਲ ਜਾਵੇ ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ ਰਚਨਾ ਨੂੰ ਪਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਇਹ ਭੁਝੰਗੀ ਤਖਤ ਸ਼੍ਰੀ ਹਜੂਰ ਸਾਹਿਬ ਸੱਚਖੰਡ ਅਬਚਲ ਨਗਰ ਉੱਥੋਂ ਦਾ ਵਾ। ਉੱਥੋਂ ਦੇ ਬੱਚਿਆਂ ਦੇ ਵਿੱਚ ਤੇ ਨੌਜਵਾਨਾਂ 'ਚ ਵੀ ਖੂਬੀ ਆ ਵੀ ਉਹ ਸਾਬਤ ਸੂਰਤ ਵੀ ਆ ਤੇ ਹਥਿਆਰ ਵੀ ਕੋਲ ਰੱਖਦੇ ਆ। ਤੋ ਸਿੱਖਾਂ ਨੂੰ ਗੁਰੂ ਦਾ ਇਹ ਵੀ ਹੁਕਮ ਆ ਕਿ ਆਪਣੇ ਹੱਥ ਦੇ ਵਿੱਚ ਸ਼ਸਤਰ ਵੀ ਰੱਖਣਾ, ਘਰਾਂ ਦੇ ਵਿੱਚ ਵੀ ਰੱਖਣਾ। ਇਹ ਨਾ ਹੋਵੇ ਵੀ ਮੁੰਡੇ ਦਾ ਵਿਆਹ ਹੋਵੇ ਤੇ ਕਿਰਪਾਨ ਲੈਣ ਗੁਰਦੁਆਰਾ ਸਾਹਿਬ ਜਾਂਦੇ ਆ। ਹਰ ਘਰ ਦੇ ਵਿੱਚ ਕਿਰਪਾਨ ਚਾਹੀਦੀ ਆ, ਇਹ ਵੀ ਗੁਰੂ ਦਾ ਹੁਕਮ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।